ਸੋਸ਼ਲ ਮੀਡੀਆ ਦੇ ਮਸ਼ਹੂਰ ਕਪਲ Deep Matharu ਤੇ Sandeep ਨੂੰ ਤੁਸੀਂ ਸਾਰੇ ਜਾਣਦੇ ਹੋ, ਜਿਨ੍ਹਾਂ ਦਾ ਮੁੱਦਾ ਸੋਸ਼ਲ ਮੀਡੀਆ ਤੇ ਕਾਫੀ ਪਿਛਲੇ ਦਿਨਾਂ ਤੋਂ ਵਾਇਰਲ ਹੋ ਰਿਹਾ ਹੈ ਤੇ ਲੋਕਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਉਹ ਵੱਖ ਹੋ ਗਏ ਹਨ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ Sandeep ਆਪਣੇ ਪੇਕੇ ਘਰ ਦੇ ਵਿੱਚ ਰਹਿ ਰਹੀ ਹੈ। Deep Matharu ਨਾਲ ਕਿਸੇ ਵੀ ਵਲੌਗ ਦੇ ਵਿੱਚ ਨਜ਼ਰ ਨਹੀਂ ਆਉਂਦੀ ਸੀ, ਜਿਸ ਤੋਂ ਬਾਅਦ ਲੋਕਾਂ ਨੇ ਕਮੈਂਟ ਕਰਨੇ ਸ਼ੁਰੂ ਕਰ ਦਿੱਤੇ ਕਿ ਉਹ ਦੋਨੇ ਵੱਖ ਹੋ ਗਏ ਹਨ ਤੇ ਉਹਨਾਂ ਦਾ ਡਿਵੋਰਸ ਹੋ ਚੁੱਕਿਆ ਹੈ। ਪਰ ਹਾਲ ਹੀ ਦੇ ਵਿੱਚ ਉਸਦੇ ਭਰਾ ਨੇ ਉਸਦੇ ਚਾਹਣ ਵਾਲਿਆਂ ਨੂੰ ਵੱਡੀ ਖੁਸ਼ਖਬਰੀ ਦਿੱਤੀ ਹੈ। ਤਾਂ ਉਸ ਨੇ ਆਪਣੇ ਚੈਨਲ ਤੇ ਲਾਈਵ ਆ ਕੇ ਵਲੌਗ ਰਾਹੀਂ ਕਿਹਾ ਕਿ Sandeep ਤੇ Deep ਦੇ ਵਿੱਚ ਜੋ ਵੀ ਮਨਮੁਟਾਵ ਹੋਇਆ ਸੀ ਜਾਂ ਉਹਨਾਂ ਦਾ ਗੁੱਸਾ ਗਿਲਾ ਸੀ, ਉਹ ਖਤਮ ਹੋ ਚੁੱਕਿਆ ਹੈ ਤੇ Sandeep ਹੁਣ ਆਪਣੇ ਸਹੁਰੇ ਘਰ ਦੇ ਵਿੱਚ ਚਲੀ ਗਈ ਹੈ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਉਹਨਾਂ ਦਾ ਜੋ ਵਿਵਾਦ ਸੀ ਉਹ ਚੱਲ ਰਿਹਾ ਸੀ ਤੇ ਅਸੀਂ ਵੀ ਇਹੀ ਚਾਹੁੰਦੇ ਸੀ ਕਿ ਉਹਨਾਂ ਦੀ ਗੱਲ ਕਲੀਅਰ ਹੋਵੇ ਤੇ Sandeep ਆਪਣੇ ਸਹੁਰੇ ਘਰ ਦੇ ਵਿੱਚ ਜਲਦ ਤੋਂ ਜਲਦ ਜਾਵੇ, ਕਿਉਂਕਿ ਲੋਕਾਂ ਦੇ ਵੱਲੋਂ ਸਾਨੂੰ ਕਾਫੀ ਜ਼ਿਆਦਾ ਕਮੈਂਟ ਕੀਤੇ ਜਾ ਰਹੇ ਸਨ। ਤੇ ਉਸਨੇ ਕਿਹਾ ਕਿ ਸਾਨੂੰ ਦੱਸਦੇ ਹੋਏ ਅੱਜ ਇਹ ਬੜੀ ਖੁਸ਼ ਖਬਰੀ ਹੋ ਰਹੀ ਹੈ ਕਿ Sandeep ਆ ਜੋ ਆਪਣੇ ਸਹੁਰੇ ਘਰ ਦੇ ਵਿੱਚ ਵਾਪਸ ਜਾ ਚੁੱਕੀ ਹੈ ਤੇ Sandeep ਨੂੰ ਰਾਤ ਬਾਰਾਂ ਵਜੇ ਦੇ ਕਰੀਬ Deep Matharu ਖੁਦ ਘਰੋਂ ਗੱਡੀ ਤੇ ਆ ਕੇ ਲੈ ਗਿਆ ਹੈ। ਜਿਸ ਤੋਂ ਬਾਅਦ ਮੇਰੀ ਮਿਸੀ ਨੇ ਦੱਸਿਆ ਮੈਂ ਤਾਂ ਘਰ ਨਹੀਂ ਸੀ ਤੇ Sandeep ਪਿੱਛੋਂ ਆਪਣੇ ਪਤੀ Deep Matharu ਦੇ ਨਾਲ ਘਰ ਪਹੁੰਚ ਚੁੱਕੀ ਹੈ। ਜਿਸ ਤੋਂ ਬਾਅਦ ਅਸੀਂ ਵੀ ਇਹੀ ਚਾਹੁੰਦੇ ਸੀ ਕਿ ਜਲਦ ਤੋਂ ਜਲਦ Sandeep ਆਪਣੇ ਸਹੁਰੇ ਘਰ ਦੇ ਵਿੱਚ ਜਾਵੇ ਤੇ ਲੋਕਾਂ ਦੇ ਮੂੰਹ ਬੰਦ ਹੋਣ, ਤੇ ਅੱਜ ਫਾਈਨਲੀ ਲੋਕਾਂ ਦੇ ਮੂੰਹ ਬੰਦ ਬਾਬਾ ਜੀ ਨੇ ਕਰ ਦਿੱਤੇ ਹਨ ਤੇ ਸਾਨੂੰ ਵੀ ਬੜੀ ਖੁਸ਼ ਖੁਸ਼ੀ ਹੋ ਰਹੀ ਹੈ ਕਿ Sandeep ਮੇਰੀ ਭੈਣ ਆ ਜੋ ਪਿਛਲੇ ਲੰਬੇ ਸਮੇਂ ਤੋਂ ਸਾਡੇ ਘਰ ਦੇ ਵਿੱਚ ਰਹਿ ਰਹੀ ਸੀ ਤੇ ਪ੍ਰਮਾਤਮਾ ਨੇ ਅੱਜ ਮਿਹਰ ਕੀਤੀ, ਉਹਨਾਂ ਦਾ ਗੁੱਸਾ ਗਿਲਾ ਸਭ ਖਤਮ ਹੋ ਗਿਆ ਤੇ ਫਾਈਨਲੀ Sandeep ਆਪਣੇ ਘਰ ਦੇ ਵਿੱਚ ਜਾ ਚੁੱਕੀ ਹੈ। ਤੇ ਬਾਕੀ ਅਸੀਂ ਵੀ ਅਰਦਾਸ ਕਰਦੇ ਹਾਂ ਕਿ ਪ੍ਰਮਾਤਮਾ ਉਹਨਾਂ ਦੀ ਜੋੜੀ ਨੂੰ ਹਮੇਸ਼ਾ ਸਲਾਮਤੀ ਬਖਸ਼ੇ ਤੇ ਜੋੜੀ ਹਮੇਸ਼ਾ ਬਣਾਈ ਰੱਖੇ। ਤੇ ਬਾਕੀ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਆ, ਉਹ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਪੰਜਾਬ ਦੀ ਹਰ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।